ਦਬੁਰਜੀ ਵਾਲਾ ਨਾਥ ਦੀ ਥਾਪੀ ਦੱਸਦੀ ਹੈ ਵੀ ਅੱਜ ਕੁਝ ਨਾ ਕੁਝ ਕਰਕੇ ਜਾਊਗਾ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਨਾਥ, ਨਾਥ ਤੇ ਸ਼ੀਲੂ, ਨਾਥ ਤੇ ਸ਼ੀਲੂ, ਨਾਥ
ਤੇ ਸ਼ੀਲੂ। ਈਲੂ ਕੈਨੇਡਾ ਤੇ ਗੋਪੀ ਸੁੱਖਾ ਰਾਜੂ ਹੈਪੀ ਸਾਡਾ ਭਰਾ ਕੈਨੇਡਾ ਤੇ ਨਾਲ ਕਵਲਜੀਤ ਸਰਪੰਚ ਤੇ ਸਾਡਾ ਭਰਾ ਦਿਲਾਵਰ ਢਿੱਲੋਂ ਕੈਨੇਡਾ।
ਨਾਥ ਆ ਗਿਆ ਹੈ। ਨਾਥ ਮਾਨਕ ਭਰਾਵਾਂ ਦਾ ਦੀਪ ਲਈ ਪੈ ਗਿਆ ਤੇ ਜੱਫਾ ਦੀਪ ਨੂੰ ਮਿਲ ਗਿਆ। ਆ ਨਾਥ ਫੇਰ ਆ ਗਿਆ। ਹਰਿਆਣੇ ਵਾਲਿਆ ਦੇਖ ਕੇ ਦੋ ਹੱਥ ਕਰਕੇ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਅਮਰਤ ਨਾਥ, ਟੱਕਰ ਵੱਡੀ, ਉਖੜੇ ਪੈਰ। ਆਓ ਮੇਰੇ ਵੀਰੋ, ਅਚਲ ਸਾਹਿਬ ਦੀ ਧਰਤੀ, ਲੱਗਿਆ ਜੋ।
ਆਓ ਬੱਲੇ ਬੱਲੇ।
ਕਹਿੰਦੇ ਮਹਾਵੀਰ ਅਠਵਾਲ ਦੇ ਨਾਲ ਕਬੱਡੀ ਖੇਡੀ ਹੈ, ਅੱਜ ਵੀ ਕਹਿੰਦੇ ਲਖਨ ਨੇ ਨਾਲ ਫੋਟੋ ਲਾਈ ਹੋਈ ਹੈ।
ਏ ਸੀਲੂ, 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 41,000 ਦਾ ਪਹਿਲਾ ਜੱਫਾ। ਆ ਕਬੱਡੀ, ਕਬੱਡੀ, ਆ ਵਾ, ਆ ਵਾ, ਆ ਵਾ ਨਾਥ। ਆ
ਹਾਂ, ਫੱਟੇ ਖੇਡ ਮੈਦਾਨ ਅੰਦਰ ਬਿੱਲਿਆ ਆ ਜਾ ਫਿਰ।
ਇਹ ਬੱਲੇ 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 ਬੱਲੇ, ਆਹ ਵੇਖੋ, ਸ਼ੀਲੂ ਹਰਿਆਣੇ ਵਾਲਾ ਹੈ। ਅੱਜ ਈਲੂ ਈਲੂ ਰੇਡਰਾਂ ਨੂੰ ਕਰਦਾ।
ਚੰਗੀ ਸਿਹਤ ਉਮਰ ਦਾ ਗਹਿਣਾ। ਆਓ ਗੱਲ ਪੱਲੇ ਬੰਨ ਲਈਏ। ਅਮਨ ਰਹੇਜਾ ਵੀ ਬੈਲਜੀਅਮ ਦੇ ਵਿੱਚ ਬੈਠਾ ਆਨੰਦ ਮਾਣਦਾ ਹੋਣਾ ਵੀ ਕਬੱਡੀ ਸਿਰੇ ਦੀ। ਆ ਨਾਥ ਦੀ ਰੇਡ, ਸ਼ੀਲੂ ਦਾ ਜੱਫਾ, ਨਾਥ ਦੀ ਰੇਡ, ਸ਼ੀਲੂ ਦਾ ਜੱਫਾ, ਨਾਥ ਦੀ
ਸਿਰਾ ਗੱਭਰੂ ਹੈ।
ਸਿਰਾ ਕਰਵਾਉਣ ਵਾਲੀ ਗੱਲ ਫੇਰ ਮੋੜਤੀ ਮੇਰੇ ਮਿੱਤਰੋ।
ਨਾਥ ਸੀਹਾਂ ਲੌੜੀਆ ਕਬੱਡੀ ਪਾ ਰਿਹਾ ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ।
71,000।
ਆਹ ਟੱਕਰ ਸਿਰੇ ਦੀ ਹੈ, ਆਹ ਰਿਕਾਰਡ ਹੈ, ਆਹ ਟੱਕਰ ਸਿਰੇ ਦੀ ਹੈ, ਆਹ ਰਿਕਾਰਡ ਹੈ, ਆਹ ਰਿਕਾਰਡ ਹੈ। ਆਹ ਬੱਲੇ, ਆਹ ਬੱਲੇ, ਸਿਰਾ ਗੱਭਰੂ ਹੈ।
ਸ਼ੀਲੂ, ਸ਼ੀਲੂ, ਬਿੱਲਿਆ, ਬਿੱਲਿਆ ਚਿਰਾਗ ਦਾ ਇੱਕ ਹੋ ਗਿਆ, ਸ਼ੀਲੂ ਦੇ ਦੋ ਹੋ ਗਏ।
ਜਿਹੜੇ।
71,000 ਦੀ ਰੇਸ ਦੇ ਵਿੱਚ ਨੇ ਇਹ, 71,000 ਦੀ ਰੇਸ ਨੇ। ਆਓ ਸਾਹਮਣੇ ਇਸ ਵੇਲੇ ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ, ਸ਼ੀਲੂ ਤੇ
ਦੀ ਪਾਰੇ ਬਾਹੂ ਅਕਬਰ ਪਿੰਡ ਵਾਲਿਆ, ਉਹ ਟੱਚ ਲਾ, ਹਿੱਕ ਚ ਵੱਜ, ਬੱਲੇ ਬੱਲੇ ਕਰਵਾ ਭਲਵਾਨਾ। ਤੈਨੂੰ ਪਤਾ ਨਹੀਂ ਕਿੰਨੇ 75 ਕਿ 80 ਹਜ਼ਾਰ ਇਕੱਠੇ ਬੋਲੇ ਆ ਤਿੰਨਾਂ ਜੱਫਿਆਂ ਦੇ। ਲਓ ਸਾਹਮਣੇ, ਉਹ ਸਾਹਮਣੇ, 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 ਆਓ ਭੱਜ ਗਏ।
ਨਾਥ ਬਾਦਸ਼ਾਹ ਅਵਤਾਰ ਮੇਰੇ ਵੀਰਿਓ, ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ
ਬਾਹੂ ਅਕਬਰ ਵਾਲਾ, ਬਾਹੂ ਅਕਬਰ ਵਾਲਾ, ਬਾਹੂ ਅਕਬਰ ਵਾਲਾ।
ਸ਼ਾਹ ਭਿੰਡਰ ਦੇ ਯਾਰਾਂ ਵੱਲੋਂ ਕਹਿੰਦੇ ਤਿੰਨ ਜੱਫੇ 71,000 ਦੇ।